ਆਓ ਫਤਿਹ ਦੀ ਸਾਂਝ ਪਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਸਰਵਣ ਕੀਤੀ ਹੈ। ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਭੋਗ ਪੈ ਕੇ ਖੁੱਲੇ ਪੰਡਾਲਾਂ ਦੇ ਵਿੱਚ ਸਜ ਬੈਠੀ ਸਾਧ ਸੰਗਤ ਜੀਓ, ਰੱਬੀ ਬਾਣੀ, ਦਰਗਾਹੀ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਔਰ ਪਿਛਲੇ ਕੁਝ ਦਿਨਾਂ ਤੋਂ ਆਪਾਂ ਨੂੰ ਮਾਤਾ ਜੀ ਵਿਛੋੜਾ ਦੇ ਗਏ ਹਨ। ਇੱਕ ਸਭ ਤੋਂ ਵੱਡਾ ਰੱਬ ਆਪਣਾ ਅਕਾਲ ਪੁਰਖ ਤੇ ਉਸ ਤੋਂ ਦੂਜੇ ਨੰਬਰ ਤੇ ਮਾਤਾ ਜੀ ਹੋਣਾ ਦਾ ਦਰਜਾ ਹੈ, ਮਾਂ ਦਾ ਦਰਜਾ ਜਿਹੜਾ ਦੂਜੇ ਨੰਬਰ ਰੱਬ ਦੇ, ਕਿਉਂਕਿ ਆਪਾਂ ਨੂੰ ਭਲੀ ਭਾਂਤ ਪਤਾ ਹੀ ਹੈ ਸਾਰਿਆਂ ਨੂੰ ਕਿ ਆਪ ਗਿੱਲੀ ਥਾਂ ਤੇ ਮਾਤਾ ਜੀ ਸੌਂਦੇ ਹਨ ਤੇ ਬੱਚੇ ਨੂੰ ਸੁੱਕੀ ਥਾਂ ਤੇ ਪਾਉਂਦੇ। ਦੂਜੇ ਨੰਬਰ ਤੇ ਰੱਬ ਮਾਤਾ ਜੀ ਨੂੰ ਤਾਂ ਆਖਿਆ। ਔਰ ਪਾਲਣ ਪੋਸ਼ਣ ਅਸਲ ਪਤਾ ਤਾਂ ਲੱਗਦਾ ਹੈ ਜਦੋਂ ਆਪਾਂ ਅੱਗੇ ਆਪਦੇ ਬੱਚਿਆਂ ਨੂੰ ਸਾਂਭਦੇ ਹਾਂ ਤੇ ਪਾਲਦੇ ਹਾਂ ਨਾ, ਇਸੇ ਤਰੀਕੇ ਦੇ ਨਾਲ ਆਪਣੀ ਜਿਹੜੀ ਸਾਂਭ ਸੰਭਾਲ, ਆਪਣਾ ਪਾਲਣ ਪੋਸ਼ਣ ਕੀਤਾ ਆਪਣੇ ਮਾਤਾ ਪਿਤਾ ਨੇ, ਅਸਲ ਫੇਰ ਪਤਾ ਲੱਗਦਾ ਹੈ। ਪਰ ਸਭ ਤੋਂ ਵੱਡਿਆਂ ਭਾਗਾਂ ਵਾਲੇ ਉਹ ਹਨ ਜਿਹੜੇ ਮਾਲਕ ਦੀ ਰਜ਼ਾ ਦੇ ਵਿੱਚ ਰਹਿ ਕੇ ਆਪਣੇ ਮਾਤਾ ਪਿਤਾ ਦੀ ਸੇਵਾ ਕਰਦੇ ਹਨ, ਸਭ ਤੋਂ ਵੱਡਿਆਂ ਭਾਗਾਂ ਵਾਲੇ ਹਨ। ਪਰ ਕਲਯੁਗ ਦਾ ਸਮਾਂ ਚੱਲਦਾ ਹੈ, ਆਪਾਂ ਉਹ ਵੀ ਵੇਖਦੇ ਹਾਂ ਕਿ ਜਿਹੜੇ ਆਸ਼ਰਮਾਂ ਨੂੰ ਉਡੀਕਦੇ ਹਨ ਕਿ ਮਾਤਾ ਪਿਤਾ ਨੂੰ ਉੱਥੇ ਛੱਡ ਆਈਏ, ਉਹ ਵੀ ਸਮਾਂ ਆਪਾਂ ਵੇਖਦੇ ਹਾਂ ਕਿ ਕਲਯੁਗ ਦਾ ਸਮਾਂ ਹੈ। ਪੁਰਾਤਨ ਸਮੇਂ ਤੋਂ ਹੀ ਜਿਹੜਾ ਕਲਯੁਗ ਨਾਲ ਦੀ ਨਾਲ ਹੀ ਚੱਲਦਾ ਆਇਆ ਹੈ। ਬਾਪੂ ਨਾਨਕ ਦੇ ਸਮੇਂ ਤੋਂ ਕਲਯੁਗ ਦਾ ਸਮਾਂ ਜਿਹੜਾ ਚੱਲਦਾ ਆਇਆ ਹੈ। ਪਰ ਕਲਯੁਗ ਨੂੰ ਬੈਠਣ ਦੀ ਜਗ੍ਹਾ ਕਿੱਥੇ ਮਿਲੀ, ਉਹ ਆਪਾਂ ਨੂੰ ਸਾਰਿਆਂ ਨੂੰ ਭਲੀ ਭਾਂਤ ਸੰਗਤ ਨੂੰ ਪਤਾ ਹੈ ਕਿ ਬਾਪੂ ਨਾਨਕ ਦੇ ਚਰਨਾਂ ਦੇ ਵਿੱਚ ਕਲਯੁਗ ਫਿਰ ਬੈਠਾ ਸੀ। ਪਰ ਇਸ ਸਮੇਂ ਕੁਛ ਐਂ ਲੱਗਦਾ ਹੈ ਕਿ ਆਪਣੇ ਤੇ ਜਿਹੜਾ ਕਲਯੁਗ।